ਜਾਂ syllabus ਨੂੰ ਲੈ ਕੇ ਮੇਰੀ ਬੇਨਤੀ ਹੈ ਤੁਹਾਡੇ ਰਾਹੀਂ ਭਾਰਤ ਸਰਕਾਰ ਨੂੰ, ਅਸੀਂ ਬਾਬਰ ਦੀ ਹਿਸਟਰੀ ਤਾਂ ਪੜ੍ਹਾਉਂਦੇ ਆ, ਲੇਕਿਨ ਬਾਬਰ ਨੂੰ ਜਾਬਰ ਕਹਿਣ ਵਾਲੇ ਗੁਰੂ ਨਾਨਕ ਸਾਹਿਬ, ਸਾਡੇ ਉਹ ਗੁਰੂਆਂ ਦੀ ਹਿਸਟਰੀ ਕਿਉਂ ਨਹੀਂ ਕੰਪਲਸਰੀ ਕੀਤੀ ਜਾਂਦੀ? ਸਾਹਿਬਜ਼ਾਦਿਆਂ ਦੀ ਹਿਸਟਰੀ ਪੂਰੇ ਦੇਸ਼ 'ਚ ਕੰਪਲਸਰੀ ਕਿਉਂ ਨਹੀਂ ਕੀਤੀ ਜਾਂਦੀ? ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਦੇਸ਼ 'ਚ ਲੈਂਡ ਰਿਫਾਰਮਸ ਕੀਤੇ, ਉਹਨਾਂ ਦੀ ਹਿਸਟਰੀ ਕੰਪਲਸਰੀ ਕਿਉਂ ਨਹੀਂ ਕੀਤੀ ਜਾਂਦੀ? Kartar Singh Sarabha ਉਹ ਸ਼ਖਸ ਸੀ, ਸਪੀਕਰ ਸਾਹਿਬ, ਜਿਹਦੇ ਤੋਂ ਇਨਸਪਾਇਰ ਹੋ ਕੇ Bhagat Singh ਨੇ ਜਿਹੜੀ ਆ ਦੇਸ਼ ਵਾਸਤੇ ਸ਼ਹਾਦਤ ਦਿੱਤੀ ਔਰ Kartar Singh Sarabha ਅਮਰੀਕਾ ਚੋਂ ਅਠਾਰਾਂ ਸਾਲ ਦੀ ਉਮਰ 'ਚ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਇੰਡੀਆ ਆਇਆ ਸੀ ਔਰ ਕੁਰਬਾਨ ਹੋ ਗਿਆ। ਇਹੋ ਜਿਹੇ ਲੋਕਾਂ ਨੂੰ ਜਿਹੜਾ ਆ syllabus 'ਚ ਇੰਟਰੋਡਿਊਸ ਹੀ ਨਹੀਂ ਕਰਾਉਣਾ ਚਾਹੀਦਾ, ਬਲਕਿ ਕੰਪਲਸਰੀ ਕਰਾਉਣਾ ਚਾਹੀਦਾ। ਮੇਰੀ ਬੇਨਤੀ ਆ ਤੁਹਾਡੇ ਰਾਹੀਂ, ਮੰਤਰੀ ਸਾਹਿਬ ਵੀ ਇੱਥੇ ਬੈਠੇ ਆ, ਇਹ ਤਮਾਮ ਸਾਡੇ ਜਿਹੜੇ ਰੀਅਲ ਹੀਰੋ ਆ, ਇਹਨਾਂ ਨੂੰ ਜਿਹੜੇ ਸਾਡੇ ਇਹ education ਇੰਸਟੀਚਿਊਟ ਹੈ, ਉਹਨਾਂ ਦੇ syllabus 'ਚ ਕੰਪਲਸਰੀ ਜਿਹੜਾ ਆ ਉਹ ਜਗ੍ਹਾ ਮਿਲਣੀ ਚਾਹੀਦੀ ਆ।
Lok Sabha 'ਚ sri anandpur sahib ਤੋਂ ਨਵੇਂ ਬਣੇ MP Malwinder Kang ਨੇ ਜੋਰਾਂ ਸ਼ੋਰਾਂ ਦੇ ਨਾਲ education ਦਾ ਮੁੱਦਾ ਚੁੱਕਿਆ ਹੈ। ਉਹਨਾਂ ਮੰਗ ਕੀਤੀ ਹੈ ਕਿ ਪੂਰੇ ਦੇਸ਼ ਦੇ ਵਿੱਚ ਬਾਬਰ ਨੂੰ ਜਾਬਰ ਕਹਿਣ ਵਾਲੇ ਸ੍ਰੀ Guru Nanak Dev Ji ਅਤੇ ਚਾਰ ਸਾਹਿਬਜ਼ਾਦਿਆਂ ਦਾ ਇਤਿਹਾਸ syllabus ਦੇ ਵਿੱਚ ਲਾਜ਼ਮੀ ਕੀਤਾ ਜਾਵੇ। ਉਹਨਾਂ ਇਹ ਵੀ ਕਿਹਾ ਕਿ ਬਾਬਰ ਦੀ ਹਿਸਟਰੀ ਤਾਂ ਬੱਚਿਆਂ ਨੂੰ ਪੜ੍ਹਾਈ ਜਾਂਦੀ ਹੈ, ਪਰ ਬਾਬਰ ਨੂੰ ਜਾਬਰ ਕਹਿਣ ਵਾਲੀ ਸ੍ਰੀ Guru Nanak Dev Ji ਬਾਰੇ ਬੱਚਿਆਂ ਨੂੰ ਇਤਿਹਾਸ ਕਿਉਂ ਨਹੀਂ ਦੱਸਿਆ ਜਾਂਦਾ?
ਇਹ ਇੱਕ ਬੜੀ ਫਿਕਰ ਵਾਲੀ ਗੱਲ ਹੈ ਸਪੀਕਰ ਸਾਹਿਬ, ਅਸੀਂ ਦੁਨੀਆ 'ਚ ਅਠਵੰਜਾ ਹਜ਼ਾਰ ਇੰਸਟੀਚਿਊਟ ਹੈ ਸਾਡੇ ਕੋਲ, ਦੁਨੀਆ 'ਚ ਦੂਜੇ ਨੰਬਰ ਤੇ ਹਾਇਰ education ਦੇ ਇੰਸਟੀਚਿਊਟ ਹੈ, ਲੇਕਿਨ ਚਿੰਤਾ ਦੀ ਗੱਲ ਇਹ ਹੈ ਕਿ ਜਦੋਂ ਵਰਲਡ ਰੈਂਕਿੰਗ ਤੇ ਗੱਲ ਕਰਦੇ ਆ ਤੇ ਸਾਡੀ ਰੈਂਕਿੰਗ ਤੇਤੀਵੇਂ ਥਾਂ ਤੇ ਹੈ, ਥਰਟੀ ਥਰਡ। ਇਹ ਫਿਕਰ ਵਾਲੀ ਗੱਲ ਹੈ। ਔਰ ਜਦੋਂ ਹਾਇਰ education ਦੀ ਇਨਰੋਲਮੈਂਟ ਦੀ ਗੱਲ ਕਰੀਏ, ਅੰਡਰ ਗ੍ਰੈਜੂਏਟ ਕਾਲਜਾਂ 'ਚ ਉਨਾਸੀ ਪਰਸੈਂਟ ਬੱਚੇ ਜਾਂਦੇ ਆ, ਲੇਕਿਨ ਪੋਸਟ ਗ੍ਰੈਜੂਏਟ 'ਚ ਬਾਰਾਂ ਪਰਸੈਂਟ ਜਾਂਦੇ ਤੇ ਡੀ 'ਚ ਸਿਰਫ ਔਰ ਸਿਰਫ ਜ਼ੀਰੋ ਪੁਆਇੰਟ ਪੰਜ ਜਾਂ ਛੇ ਪਰਸੈਂਟ ਤੱਕ ਬੱਚੇ ਰਹਿ ਜਾਂਦੇ ਆ, ਜਿਹੜੀ ਫਿਕਰ ਵਾਲੀ ਗੱਲ ਹੈ। ਭਾਰਤ ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਹੈ। ਤੀਸਰੀ ਗੱਲ ਸਪੀਕਰ ਸਾਹਿਬ, ਹਿਸਟਰੀ ਜਾਂ syllabus ਨੂੰ ਲੈ ਕੇ ਮੇਰੀ ਬੇਨਤੀ ਹੈ ਤੁਹਾਡੇ ਰਾਹੀਂ ਭਾਰਤ ਸਰਕਾਰ ਨੂੰ, ਅਸੀਂ ਬਾਬਰ ਦੀ ਹਿਸਟਰੀ ਤਾਂ ਪੜ੍ਹਾਉਂਦੇ ਆ, ਲੇਕਿਨ ਬਾਬਰ ਨੂੰ ਜਾਬਰ ਕਹਿਣ ਵਾਲੇ ਗੁਰੂ ਨਾਨਕ ਸਾਹਿਬ, ਸਾਡੇ ਉਹ ਗੁਰੂਆਂ ਦੀ ਹਿਸਟਰੀ ਕਿਉਂ ਨਹੀਂ ਕੰਪਲਸਰੀ ਕੀਤੀ ਜਾਂਦੀ? ਸਾਹਿਬਜ਼ਾਦਿਆਂ ਦੀ ਹਿਸਟਰੀ ਪੂਰੇ ਦੇਸ਼ 'ਚ ਕੰਪਲਸਰੀ ਕਿਉਂ ਨਹੀਂ ਕੀਤੀ ਜਾਂਦੀ? ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਦੇਸ਼ 'ਚ ਲੈਂਡ ਰਿਫਾਰਮਸ ਕੀਤੇ, ਉਹਨਾਂ ਦੀ ਹਿਸਟਰੀ ਕੰਪਲਸਰੀ ਕਿਉਂ ਨਹੀਂ ਕੀਤੀ ਜਾਂਦੀ? Kartar Singh Sarabha ਉਹ ਸ਼ਖਸ ਸੀ ਸਪੀਕਰ ਸਾਹਿਬ, ਜਿਹਦੇ ਤੋਂ ਇਨਸਪਾਇਰ ਹੋ ਕੇ Bhagat Singh ਨੇ ਜਿਹੜੀ ਆ ਦੇਸ਼ ਵਾਸਤੇ ਸ਼ਹਾਦਤ ਦਿੱਤੀ ਔਰ Kartar Singh Sarabha ਅਮਰੀਕਾ ਚੋਂ ਅਠਾਰਾਂ ਸਾਲ ਦੀ ਉਮਰ 'ਚ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਇੰਡੀਆ ਆਇਆ ਸੀ ਔਰ ਕੁਰਬਾਨ ਹੋ ਗਿਆ। ਇਹੋ ਜਿਹੇ ਲੋਕਾਂ ਨੂੰ ਜਿਹੜਾ ਆ syllabus 'ਚ ਇੰਟਰੋਡਿਊਸ ਹੀ ਨਹੀਂ ਕਰਾਉਣਾ ਚਾਹੀਦਾ, ਬਲਕਿ ਕੰਪਲਸਰੀ ਕਰਾਉਣਾ ਚਾਹੀਦਾ। ਮੇਰੀ ਬੇਨਤੀ ਆ ਤੁਹਾਡੇ ਰਾਹੀਂ, ਮੰਤਰੀ ਸਾਹਿਬ ਵੀ ਇੱਥੇ ਬੈਠੇ ਆ, ਇਹ ਤਮਾਮ ਸਾਡੇ ਜਿਹੜੇ ਰੀਅਲ ਹੀਰੋ ਆ, ਇਹਨਾਂ ਨੂੰ ਜਿਹੜੇ ਸਾਡੇ ਇਹ education ਇੰਸਟੀਚਿਊਟ ਹੈ, ਉਹਨਾਂ ਦੇ syllabus 'ਚ ਕੰਪਲਸਰੀ ਜਿਹੜਾ ਆ ਉਹ ਜਗ੍ਹਾ ਮਿਲਣੀ ਚਾਹੀਦੀ ਆ। ਤੀਸਰੀ ਗੱਲ, ਮੇਰੀ ਲਾਸਟ ਹੀ ਗੱਲ ਹੈ ਤੁਹਾਡੇ, ਕਿਉਂਕਿ ਟਾਈਮ ਦੀਆਂ ਪਾਬੰਦੀਆਂ ਹੈ। ਸਪੀਕਰ ਸਾਹਿਬ, ਮੇਰੀ ਬੇਨਤੀ ਆ, ਪਿਛਲੇ ਦਿਨਾਂ 'ਚ ਰਜਿੰਦਰ ਨਗਰ ਦਿੱਲੀ 'ਚ ਬਹੁਤ ਮੰਦਭਾਗੀ ਘਟਨਾ ਹੋਈ, ਜਦੋਂ ਪਾਣੀ 'ਚ ਸਾਡੇ ਯੂਪੀਐਸਸੀ ਨੂੰ ਤਿਆਰੀ ਕਰ ਰਹੇ ਬੱਚੇ ਜਿਹੜੇ ਆ ਉਹਨਾਂ ਦੀ ਡੈਥ ਹੋ ਗਈ। ਇਹ ਸਾਡੇ ਵਾਸਤੇ ਮੰਦਭਾਗੀ ਗੱਲ ਹੈ। ਸਾਡੇ ਜਿਹੜੇ ਸ਼ਾਰਪ ਬੱਚੇ ਆ, ਜਿਹੜੇ ਬਹੁਤ ਹੀ ਕਾਬਲ ਬੱਚੇ ਆ, ਉਹ ਜਿਹੜੇ ਕੰਪੀਟੀਟਿਵ ਐਗਜ਼ਾਮ ਹੈ ਉਹਨਾਂ 'ਚ ਲੱਖਾਂ ਰੁਪਇਆ ਦੇ ਕੇ ਦਿੱਲੀ ਜਾਂ ਵੱਡੇ ਸ਼ਹਿਰਾਂ 'ਚ ਤਿਆਰੀਆਂ ਵਾਸਤੇ ਜਾਂਦੇ ਆ। ਪੰਜਾਬ ਸਰਕਾਰ ਨੇ ਔਰ ਦਿੱਲੀ ਸਾਡੇ ਮਾਣਯੋਗ ਜਿਹੜੇ ਨੈਸ਼ਨਲ ਕਨਵੀਨਰ ਮੁੱਖ ਮੰਤਰੀ ਦਿੱਲੀ ਅਰਵਿੰਦ ਕੇਜਰੀਵਾਲ ਜੀ ਨੇ ਸਕੀਮ ਸ਼ੁਰੂ ਕੀਤੀ ਆ, ਜਿਹਦੇ ਤੇ ਯੂਪੀਐਸਸੀ ਔਰ ਬਾਕੀ ਕੰਪੀਟੀਟਿਵ ਐਗਜ਼ਾਮ ਵਾਸਤੇ ਬੱਚਿਆਂ ਨੂੰ ਪੰਜਾਬ ਔਰ ਦਿੱਲੀ ਦੀਆਂ ਸਰਕਾਰਾਂ ਆਪ ਜਿਹੜਾ ਆ ਉਹਨਾਂ ਦਾ ਖਰਚਾ ਆਪ ਸਹਿਨ ਕਰਦੀਆਂ, ਪੈਸਾ ਦਿੰਦੀਆਂ। ਭਾਰਤ ਸਰਕਾਰ ਨੂੰ ਇੱਕ ਇਹੋ ਜਿਹੀ ਸਕੀਮ ਚਲਾਉਣੀ ਚਾਹੀਦੀ ਆ ਜਿਹਦੇ ਰਾਹੀਂ ਕੰਪੀਟੀਟਿਵ ਐਗਜ਼ਾਮ 'ਚ ਜਿਹੜੇ ਬੱਚੇ ਐਨਰੋਲ ਹੋਣ ਵਾਲੇ, ਉਹਨਾਂ ਦਾ ਸਾਰਾ ਖਰਚਾ ਭਾਰਤ ਸਰਕਾਰ ਜਿਹੜੀ ਆ ਆਪਣੇ ਸਿਰ ਤੇ ਲਵੇ, ਤਾਂ ਕਿ ਇਹ ਬੱਚੇ ਦੇਸ਼ ਦੀ ਔਰ ਆਪਣੇ ਆਪਣੇ ਸੂਬਿਆਂ ਦੀ ਸੇਵਾ ਕਰ ਸਕੇ। ਇੰਨੀਆਂ ਹੀ ਬੇਨਤੀਆਂ ਕਰਕੇ ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ।
ਦੱਸ ਦਈਏ ਕਿ MP Malwinder Kang ਨੇ ਕੇਂਦਰ ਸਰਕਾਰ ਦੇ ਸਾਹਮਣੇ ਵਿੱਦਿਆ ਦੇ ਨਾਲ ਸੰਬੰਧਿਤ ਵੱਖ-ਵੱਖ ਮੰਗਾਂ ਰੱਖੀਆਂ ਤੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਕਿ ਇਹਨਾਂ ਮੰਗਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਮੰਨਿਆ ਜਾਵੇ। Bureau report, Punjabi Lok channel.